ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਤੇ ਇੱਕ ਤੋਕੜ ਗੱਬਣ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਹੈ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਮੇਰਾ ਘਰ ਆ ਜੀ।
ਹੂੰ ਠੀਕ ਆ।
ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਆਪਣੇ ਭਗਤਾ ਭਾਈ ਦਾ ਜਿਹੜਾ ਸ਼ਹਿਰ ਆ, ਉੱਥੋਂ ਚਾਰ ਕਿਲੋਮੀਟਰ ਵਾਟ ਤੇ ਮੇਰਾ ਘਰ ਆ ਜੀ।
ਹੂੰ ਹੂੰ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਸੌ ਤੇਈ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ। ਇਹ ਆਪਣੇ ਕੋਲੇ ਸੂਈ ਹੈ ਜੀ, ਇਹਨੂੰ ਤਿੰਨ ਮਹੀਨੇ ਹੋ ਗਏ ਸੂਈ ਨੂੰ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ, ਬੱਚਾ ਹੈਗਾ ਬਾਈ?
ਬੱਚਾ ਹੈ ਨਹੀਂ ਗਾ ਜੀ, ਇਹਦਾ ਬੱਚਾ ਸੀਗਾ ਉਹ ਮਰ ਗਿਆ ਸੀ ਸਿਆਲਾਂ ਦੇ ਵਿੱਚ।
ਠੀਕ ਆ। ਹੂੰ
ਤੇ ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਆਈ ਹੁਣ।
ਨੈਟ ਤਿਆਰ।
ਹਾਂਜੀ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ ਭਾਵੇਂ, ਉਹਦਾ ਨਹੀਂ ਕੋਈ ਆਪਾਂ ਨੂੰ।
ਹੂੰ ਥਣ ਬਹੁਤ ਚੰਗਾ ਹਨਾ, ਗੁਲਾਬੀ ਥਣ, ਕੱਲਾ ਕੱਲਾ ਥਣ, ਚਵਾਈ ਵੀ ਬਾਈ ਕਹਿੰਦਾ ਨੰਬਰ ਵਨ।
ਥਣ ਬਹੁਤ ਚੰਗਾ, ਧਾਰ ਪੋਲੀ ਹੈ ਜੀ ਪੂਰੀ ਐ ਵਧੀਆ, ਚੋਣ ਨੂੰ ਸੀਲ ਆ ਗਈ।
ਆਰਡਰ ਦੇਖੋ ਬਾਈ, ਆਰਡਰ ਕਮਾਲ ਦਾ, ਜਮਾ ਤਾਜ਼ਾ ਆਰਡਰ ਦਿਖਾਉਂਦੀ ਆ, ਕੋਈ ਐ ਨਹੀਂ ਤੋਕੜ ਵਾਲਾ ਆਰਡਰ ਦਿਖਾਉਂਦੀ ਆ।
ਹਾਂਜੀ ਹਾਂਜੀ, ਐ ਤਾਂ ਲਾਓ ਸਾਹਿਬ ਵੀ ਗਿਆਰਾਂ ਬਾਰਾਂ ਹੀ ਵਜੇ ਹੋਣਗੇ।
ਹੂੰ ਹਾਂਜੀ ਹਾਂਜੀ।
ਹਾਂਜੀ, ਸ਼ਾਮ ਨੂੰ ਪੂਰੀ ਫੁੱਲ ਭਰ ਜਾਂਦੀ ਹੈ।
ਖੋਲਿਓ, ਤੋੜ ਕੇ ਦਿਖਾ ਦਿਓ। ਟਾਈਮ ਵੀਡੀਓ ਚ ਆਪਾਂ ਦਿਖਾ ਹੀ ਦਿੰਦੇ। ਲੈ ਬਾਰਾਂ ਵੱਜ ਕੇ ਅਠਤਾਲੀ ਮਿੰਟ ਹੋ ਗਏ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਜਿਹੜੀ ਆਰਡਰ ਦੀ ਕੁਆਲਿਟੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਪ੍ਰਿੰਟ ਚੰਗਾ, ਫੇਸ ਬਿਊਟੀ ਕਰਮ ਵਾਲੀ ਦੀ ਬਹੁਤ ਚੰਗੀ ਆ। ਕਿੰਨਾ ਦੁੱਧ ਦੱਸਿਆ ਬਈ ਹੁਣ?
ਪੰਦਰਾਂ ਕਿਲੋ ਮਿਲ ਕੇ ਦੇਵਾਂਗੇ ਜੀ।
ਨੈਟ ਤਿਆਰ ਆ ਬਾਈ?
ਹਾਂਜੀ ਹਾਂਜੀ,
ਉਹ ਆਦੀ ਦੋ ਡੰਗ ਚੋਲੇ ਬਾਈ।
ਚਾਰ ਡੰਗ ਚੋਲੋ ਜੀ, ਚਾਰ ਡੰਗ।
ਠੀਕ ਆ। ਬਾਈ ਕਹਿੰਦਾ ਕਹਿਣ ਵਾਲੀ ਗੱਲ ਨਹੀਂ ਬਈ, ਪੰਦਰਾਂ ਲੀਟਰ ਦੁੱਧ ਜਿਹੜਾ ਹੁਣ ਨੈਟ ਤਿਆਰ ਆ ਚੋ ਲੈਣ ਵਾਲਾ।
ਹਾਂਜੀ,
ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਲੇਵਾ ਲੂਵਾ ਕਮਾਲ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਪੋਲੀ ਹੈ ਜੀ ਪੂਰੀ ਵਧੀਆ, ਇੱਕ ਨੰਬਰ ਚਵਾਈ ਹੈ ਜਮਾ।
ਨੰਬਰ ਵਨ। ਠੀਕ ਆ, ਠੰਡੀ ਸੀ ਲਾਉਂ ਬੈੜ।
ਹਾਂਜੀ ਹਾਂਜੀ,
ਠੀਕ ਆ ਬਾਈ, ਮੁੱਲ ਕੀ ਆ ਬਾਈ ਇਹਦਾ? ਮੁੱਲ ਬਾਈ, ਮੁੱਲ
ਮੁੱਲ ਬਾਈ ਇਹਦਾ ਹੈਗਾ ਆਪਣਾ ਪੰਜਾਹ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕੀਤਾ ਜਾਊਗਾ।
ਹੂੰ ਪੰਜਾਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਥਣ ਹਵਾਨਾ ਨਾੜਾ ਨੂੜਾ ਬਹੁਤ ਚੰਗੀਆਂ, ਦੁੱਧ ਵਾਕਈ ਚੰਗਾ ਦੇ ਦੂਗੀ ਬਾਈ।
ਹਾਂਜੀ, ਸੱਜਰ ਥੱਲੇ ਇਹਦੇ ਥੱਲੇ ਵੀਹ ਕਿਲੋ ਦੁੱਧ ਚੋਇਆ ਜੀ ਆਪਾਂ।
ਠੀਕ ਆ ਬਾਈ। ਹੂੰ
ਤੇ ਅੱਠ ਤਰੀਕ ਚੌਥੇ ਮਹੀਨੇ ਦੀ ਅੱਠ ਤਰੀਕ ਜਿਹੜੀ ਹੁਣ ਚੱਲ ਰਿਹਾ ਚੌਥਾ ਮਹੀਨਾ, ਉਹਦੇ ਇਹਦੇ ਟੀਕਾ ਹੀ ਭਰਾਇਆ ਹੈਗਾ।
ਠੀਕ ਆ, ਬਹੁਤ ਠੀਕ ਆ ਬਾਈ, ਟੀਕਾ ਵੀ ਬਾਈ ਨੇ ਭਰਾ ਦਾ ਦੇ।
ਹਾਂਜੀ,
ਠੀਕ ਆ। ਅੱਗੇ ਬਾਈ ਦੋ ਨੰਬਰ ਬੈੜ, ਕਿਹੜਾ ਸੂਆ ਸੂਈ ਵੀ?
ਇਹਦਾ ਪਹਿਲਾ ਸੂਆ ਜੀ ਇਹ ਆ, ਤਾਂ ਆਪਾਂ ਹੁਣ ਲਿਆਂਦ ਕੋਈ ਆ, ਦਿਨ ਥੋੜੇ ਹੀ ਹੋਏ ਆ ਜੀ ਇਹ।
ਠੀਕ ਆ। ਹੂੰ
ਹਾਂਜੀ, ਪਹਿਲਾ ਸੂਆ ਹੈ, ਛੇ ਦੰਦ ਵੱਛੀ ਹੈ ਜੀ, ਜੇ ਕਿਸੇ ਨੇ ਕੋਈ ਸ਼ੌਂਕ ਨਾਲ ਪਾਲਣੀ ਹੈ ਤੇ ਸੱਤ ਕਿਲੋ ਦੁੱਧ ਆਈ ਥੱਲੇ।
ਹੂੰ ਨੈਟ ਤਿਆਰ ਆ ਬਾਈ?
ਹਾਂਜੀ ਹਾਂਜੀ, ਤੇ ਇੱਕ ਮਹੀਨੇ ਦੀ ਇਹ ਬਣੀ ਵੀ ਦੱਸਿਆ ਹੈਗਾ ਜੀ ਤੋਂ ਆਪਾਂ ਲੈ ਕੇ ਆਂਦੀ ਹੈ।
ਖੋਲ ਖੋਲੇ ਬਾਈ, ਤੋੜ ਕੇ ਦਿਖਾ ਦੇ। ਮਹੀਨੇ ਕੁ ਦੀ ਬਾਈ ਕਹਿੰਦਾ ਬਣੀ ਵੀ ਆ, ਪਹਿਲਾ ਸੂਆ ਬੈੜ, ਬੈੜ ਅੰਗ ਆ।
ਹਾਂਜੀ ਹਾਂਜੀ, ਧਾਰ ਧੂਰ ਪੋਲੀ ਹੈ, ਚੋਣ ਨੂੰ ਸੀਲ ਹੈ।
ਤੇ ਜੇ ਕੋਈ ਵੀਰ ਸਾਂਭ ਲੂਗਾ, ਸੱਤ ਲੀਟਰ ਦੁੱਧ ਵੀ ਹੈਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ।
ਹਾਂਜੀ ਹਾਂਜੀ
ਤੇ ਬਾਕੀ ਬਾਈ ਕਹਿੰਦਾ ਠੰਡੀ ਸੀਲ ਆ, ਚਵਾਈ ਚੂਈ ਪੂਰੀ ਚੰਗੀ ਆ। ਤੋਰਾ ਤਾਰਾ ਦੇਖੋ ਬਾਈ, ਵੱਡਾ ਕੱਦ ਕਾਠ, ਯਾਤ ਬਰੀਡ ਫੁੱਲ ਚੰਗੀ ਆ, ਤੋਰਾ ਤਾਰਾ ਬਹੁਤ ਚੰਗਾ, ਥਣ ਲੇਵਾ ਵੀ ਚੰਗਾ। ਚਵਾਈ ਨੰਬਰ ਇੱਕ ਹੈ। ਨੇੜ ਤੋਂ ਥਣ ਦਾ ਸਾਈਜ਼ ਜ਼ਰੂਰ ਚੈੱਕ ਕਰਵਾਵਾਂਗੇ। ਮੁੱਲ ਕੀ ਆ ਬਾਈ ਇਹਦਾ?
ਹਾਂਜੀ, ਇਹ ਪੱਚੀ ਹਜ਼ਾਰ ਰੁਪਈਆ ਦੇਣ ਲੈਣੀ ਹੈ ਜੀ।
ਠੀਕ ਆ, ਮਾਨ ਤਾਨ ਹੋ ਜੂ।
ਹਾਂਜੀ, ਕੋਈ ਥੋੜਾ ਬੜਾ ਕਰ ਦਿਆਂਗੇ, ਰਕਮ ਛੋਟ ਕੋਈ ਹੈ ਜੀ ਇਹਦੀ।
ਠੀਕ ਆ, ਜਮਾ ਜਾਇਜ਼ ਮੁੱਲ ਪੱਚੀ ਹਜ਼ਾਰ ਰੁਪਈਆ।
ਜਮਾ ਜਾਇਜ਼ ਹੈ ਜੀ ਪੱਚੀ ਹਜ਼ਾਰ ਰੁਪਈਆ।
ਹੂੰ
ਸੱਤ ਕਿਲੋ ਦੁੱਧ ਦੋ ਟਾਈਮ ਚੋਲੋ, ਤਿੰਨ ਚੋਲੋ, ਤੇ ਚੋਣ ਚਾਣ ਨੂੰ ਸੀਲ ਆ ਜੀ ਇਹ।
ਹੂੰ ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ।
ਹਾਂਜੀ, ਤੇ ਬਾਕੀ ਨਾ ਜੀ ਇਹ ਆਪਣਾ ਇੱਕ ਮਹੀਨਾ ਨੂੰ ਬਣੀ ਨੂੰ ਹੋਇਆ ਦੱਸਿਆ ਉਹਨਾਂ ਨੇ, ਤੇ ਚਾਰੂ ਪੂਰੀ ਹੈ ਜੀ, ਸਰੋਂ ਦੀ ਖਾਲ ਆ ਜੀ, ਮੰਨ ਕੇ ਚੱਲੋ ਜੋ ਕਿਸੇ ਨੂੰ ਮਰਜ਼ੀ ਪਾਈ ਉਹ ਖਾ ਜਾਂਦੀ ਹੈ।
ਹੂੰ ਠੀਕ ਆ, ਠੀਕ ਆ ਬਾਈ।
ਹਾਂਜੀ
ਅੱਗੇ ਵੀਰੇ ਝੋਟੀ ਬਾਰੇ ਕਿਹੜਾ ਸੂਆ?
ਹਾਂਜੀ ਅੱਗੇ ਇਹ ਝੋਟੀ ਹੈ ਜੀ ਆਪਣੇ ਕੋਲੇ ਸੱਜਰ, ਇਹ ਪਹਿਲੇ ਸੂਏ ਸੂਈ ਹੈ ਜੀ, ਤੇ ਇਹਦੇ ਥੱਲੇ ਦੁੱਧ ਸੀਗਾ ਸੱਜਰ ਥੱਲੇ ਸੋਲਾਂ ਕਿਲੋ, ਤੇ ਹੁਣ ਇਹ ਢਾਈਆਂ ਮਹੀਨੇ ਹੀ ਗੱਭਣ ਹੈ, ਚੈੱਕ ਕਰਵਾਈ ਵੀ ਹੈ।
ਠੀਕ ਆ, ਠੀਕ ਆ ਬਾਈ। ਹੂੰ ਠੀਕ ਆ।
ਇੱਕ ਟਾਈਮ ਚੋਣਿਆ ਬਾਈ ਜੀ ਸ਼ਾਮ ਨੂੰ, ਤੇ ਸੱਤ ਕਿਲੋ ਦੁੱਧ ਕੱਢ ਦਿੰਦੀ ਹੈ।
ਹੂੰ ਠੀਕ ਆ ਬਾਈ।
ਹਾਂਜੀ, ਚਾਟ ਤੇ ਮਿਲਦੀ ਹੈ ਜੀ ਕੋਈ ਇਹਨੂੰ।
ਹੂੰ ਫੇਸ ਬੜਾ ਚੰਗਾ, ਸਿੰਗ ਦੀ ਕੁਆਲਿਟੀ ਕਮਾਲ ਦੀ ਹੈ, ਬਿਲਕੁਲ ਨਾਲੋਂ ਹੀ ਸਿੰਗ ਮੋੜਿਆ ਵਾ, ਚੈੱਕ ਕਰ ਲਓ ਬਈ।
ਹਾਂਜੀ, ਸੀਲ ਪੂਰੀ ਹੈ ਜੀ, ਪੂਰੀ ਫੁੱਲ ਸੀਲ ਹੈ, ਐ ਨਹੀਂ ਕੋਈ ਗੱਲ।
ਕੱਦ ਵਿੱਡ ਚੰਗਾ ਤੇ ਥਣ ਲੇਵਾ ਵੀ ਕਮਾਲ ਆ।
ਹਾਂਜੀ, ਧਾਰ ਧੂਰ ਪੋਲੀ ਹੈ ਵਧੀਆ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਧਾਰ ਧੂਰ ਵੀ ਬਾਈ ਕਹਿੰਦਾ ਪੂਰੀ ਪੋਲੀ ਆ। ਸ਼ਾਮ ਨੂੰ ਮਿਲਦੀ ਆ, ਸੱਤ ਲੀਟਰ ਦੁੱਧ ਕੱਢ ਦਿੰਦੀ ਆ। ਫੈਂਟ ਫੂੰਡ ਫੁੱਲ ਆਉਂਦੀ ਹੋਏ ਨੇ।
ਹਾਂਜੀ ਹਾਂ, ਬਾਹਠ ਰੁਪਏ ਕਿਲੋ ਦੁੱਧ ਪਾ ਕੇ ਆਉਣਾ, ਪਰਚੀਆਂ ਵਿਖਾਵਾਂਗੇ ਜੀ ਅਗਲੇ ਨੂੰ ਆਪਾਂ, ਡੈਰੀ ਤੇ ਪਾ ਕੇ ਆਉਣਾ ਜੀ।
ਠੀਕ ਆ, ਬਾਹਠ ਰੁਪਈਏ ਬਾਈ ਕਹਿੰਦਾ ਆਪਾਂ ਇਹਦਾ ਦੁੱਧ ਡੈਰੀ ਤੇ ਪਾ ਕੇ ਆਉਂਦੇ ਆ, ਤੇ ਪਰਚੀਆਂ ਬਾਈ ਦੇ ਕੋਲੇ ਆ ਗਈਆਂ।
ਹਾਂਜੀ,
ਤੋਰਾ ਤਾਰਾ ਚੈੱਕ ਕਰੋ, ਪਿੱਠ ਪੁੜਾ ਬਹੁਤ ਚੰਗਾ, ਚੰਗੀ ਆ ਬਾਈ, ਦੁੱਧ ਵਾਲੇ ਅੰਗ ਆ, ਗੱਬਣ ਵੀ ਆ, ਚੈੱਕ ਪਾਸ ਆ, ਆਪਦੀ ਚਾਹੇ ਚੈੱਕ ਕਰਵਾ ਵੀ ਲਿਓ ਬਾਈ।
ਜਮਾਂ ਭੋਰਾ ਨਹੀਂ ਕੁਛ ਆਂਦੀ ਹੈ ਜਿਵੇਂ।
ਫੇਸ ਫੂਸ ਸਿੰਗ ਸੁੰਗ ਕੁਆਲਿਟੀ ਫੁੱਲ ਚੰਗੀ ਆ।
ਹਾਂਜੀ, ਦੁਬਾਰਾ ਤੋੜ ਦਿੰਨੇ ਆ ਲਓ।
ਹਾਂ, ਦੁਬਾਰਾ ਤੋਰ ਦੋ ਬਾਈ।
ਹਾਂਜੀ, ਐ ਜਮਾਂ ਨਹੀਂ ਕੋਈ ਨਾ ਕੋਈ ਕਾਹਲ ਕਰੇ ਇਹ।
ਲੇਵਾ ਵੀ ਬਾਈ ਹਰਾ ਹੀ ਪਿਆ ਗਾ, ਕੋਈ ਤੋਕੜਾਂ ਵਾਲਾ ਲੇਵਾ ਨਹੀਂ ਵੀ ਸੁੱਕਿਆ ਪਿਆ।
ਹਾਂਜੀ, ਜਮਾਂ ਕੁਛ ਨਹੀਂ ਆਂਦੀ, ਜਮਾਂ ਹੀ ਭੋਰਾ ਵੀ ਲੈ, ਜਿਵੇਂ ਮਰਜ਼ੀ ਖੜੀ ਹੋ, ਨਸਲ ਵਾਲੀ ਹੈ ਜੀ ਇਹ।
ਹਨਾ, ਹੂੰ ਸਹੀ ਗੱਲ ਆ। ਹੂੰ ਨਸਲ ਵਾਲੀ ਆ। ਮੁੱਲ ਕੀ ਇਹਦਾ?
ਇਹਦਾ ਮੁੱਲ ਵੀਰੇ ਦੇਣ ਲੈਣ ਪਝੱਤਰ ਹਜ਼ਾਰ ਆ ਜੀ।
ਮਾਨਤਾਨ ਹੋ ਜੂ।
ਹਾਂਜੀ, ਥੋੜਾ ਬਾਹਲਾ ਕਰ ਦਿਆਂਗੇ।
ਬਸ ਠੀਕ ਆ, ਪਝੱਤਰ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੀ।
ਹਾਂਜੀ
ਸਮੀ ਪਲੀ ਰਾਜੀ ਰੂਜੀ, ਥਣ ਵਗੈਰਾ ਸਾਰਾ ਕੁਝ ਓਕੇ ਆ, ਠੰਡੀ ਸੀਲਾ, ਥਾਪੀ ਤੇ ਮਿਲਦੀ ਆ ਭਰਾ।
ਹਾਂਜੀ ਹਾਂ, ਦਾਣੇ ਤੇ ਮਿਲ ਪੈਂਦੀ ਹੈ, ਦਾਣਾ ਪੂਰੇ ਸੁੱਟੋ ਚੋਲੋ।
ਮਾੜਾ ਮਾੜੀ ਚਾਟ ਪਾ ਦੇ ਬਾਈ ਕਹਿੰਦਾ, ਥਾਪੀ ਮਾਰ ਬਹਿ ਜਾ ਚੋਲਾ, ਕਹਿੰਦਾ ਕੋਈ ਚੱਕਰ ਹੀ ਨਹੀਂ। ਤੇ ਨਗ ਭਰਾ ਕੋਲੇ ਸੀਗੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।